ਹਾਂਜੀ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ ਮੰਨ ਲਓ, ਵਲੌਗ ਦੀ ਸਟਾਰਟਿੰਗ ਮੰਨ ਲਓ। ਇੱਕ ਮਿੰਟ ਕੱਢ ਦਈਏ ਬਾਹਰ ਕਬੂਤਰਾਂ ਨੂੰ। ਪਹਿਲਾਂ ਇੱਧਰੋਂ ਵੇਖ ਲਈਏ ਵੀ ਭਗਤ ਬੈਠੇ ਐ, ਸ਼ੁਕਰ ਹੈ ਬੈਠੀ ਐ। ਚੱਕ ਦਈਏ ਇਹਨੂੰ, ਕੱਢ ਦਈਏ ਬਾਹਰ, ਬਾਹਰ ਕੇ ਬਾਜਰਾ ਬੂਜਰਾ ਇਹਨਾਂ ਨੂੰ ਕੱਦੇ ਨੂੰ। ਦੋ ਤਾਂ ਬਾਹਰ ਆਉਂਦੇ ਹੀ ਨਹੀਂ, ਪੱਕੇ ਹੀ ਆਂਡਿਆਂ 'ਚ ਤਾਂ, ਤੇ ਦੋ ਚਾਰ ਆਉਣਗੇ ਬਾਹਰ, ਉਹ ਵੀ ਜਿਹਨਾਂ ਨੇ ਆਂਡੇ ਨਾ ਲਾਏ ਹੋਏ ਦੂਜਿਆਂ ਨੇ। ਲਗਭਗ ਮੈਨੂੰ ਕੰਮ ਠੀਕ ਹੀ ਲੱਗ ਰਿਹਾ। ਆਂਡੇ ਹੁਣ ਤਾਂ ਤਾਂ ਹੀ ਹੈ। ਲੈ ਵੀ ਮਲਾ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਮੇਰੇ ਹਿਸਾਬ ਨਾਲ ਤਾਂ ਪਹਿਲਾਂ ਵਧਾਈਆਂ ਦਿੰਦਾ ਨਹੀਂ ਮੈਂ, ਠੀਕ ਹੈ। ਇੱਕ ਮਿੰਟ ਖੇਸੀ ਲਾ ਲਾ। ਤੇ ਮੈਨੂੰ ਇੱਕ ਸ਼ੱਕ ਪਿਆ ਵੀ ਆਪਣੀ ਦੂਜੀ ਕਬੂਤਰੀ ਨੇ ਆਂਡੇ ਲਾ ਲਏ। ਇੱਕ ਮਿੰਟ ਵੇਖ ਲਈਏ, ਅੰਦਰ ਵੜ ਕੇ ਵੇਖ ਲੈਂਦੇ ਹਾਂ। ਪਹਿਲਾਂ ਪਾਣੀ ਬਾਹਰ ਕੱਢ ਕੇ ਇਹਨਾਂ ਦਾ ਪਾਣੀ ਬਾਹਰ ਯਾਰ। ਇੱਕ ਮਿੰਟ ਰੁਕੋ ਮਾੜਾ ਵੀਰੋ, ਸਾਈਡ ਤੇ ਚੱਕ ਲੈ, ਡੁੱਲ ਜੂ ਪਾਣੀ। ਨਹੀਂ ਕੋਈ ਕਰਦਾ ਆਪਾਂ ਕੈਮਰਾ ਹੁਣ ਉਹਦਾ ਜੋੜੀ ਤੁਹਾਨੂੰ ਪਤਾ ਹੀ ਨਹੀਂ ਬੈਠੀ ਹੈ। ਤੇ ਆਹ ਵੇਖੀ, ਓ ਹੋ ਹੋ ਹੋ, ਵਾਹ ਵਾਹ ਵਾਹ, ਨਜ਼ਾਰਾ ਹੀ ਲਿਆ ਤੂੰ ਤਾਂ ਠੰਡ, ਤੂੰ ਨਜ਼ਾਰਾ ਹੀ ਲਿਆ ਤਾਂ ਜਮਾਂ। ਲਓ ਵੀ ਆਪਣੀ ਜੋੜੀ ਨੇ ਵੀ ਆਂਡੇ ਲਾ ਲਏ ਤੇ ਓਕੇ ਰਿਪੋਰਟ ਹੋ ਗਈ, ਠੀਕ ਹੈ। ਹੁਣ ਮੈਨੂੰ ਲੱਗਦਾ ਵੀ ਲਗਭਗ ਇਹ ਬਾਹਰ ਨਹੀਂ ਆਉਂਦੇ, ਠੀਕ ਹੈ। ਇਹ ਆਹ ਜੋੜੀ ਨੇ ਆਂਡੇ ਲਾ ਲਏ, ਓਕੇ ਰਿਪੋਰਟ ਇਹਨਾਂ ਨੂੰ ਬਾਹਰ ਕੱਢ ਦਈਏ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਚਲੋ ਉਹਨੂੰ ਬਾਹਰ ਕੱਢ ਦੇ ਨਾ, ਤੁਹਾਨੂੰ ਫੇਰ ਦਿਖਾਉਣੇ ਹੈਗੇ। ਲਓ ਵੀ ਇਹ ਨਹੀਂ ਬਾਹਰ ਆਉਂਦੇ ਤੇ ਦਾਣੇ ਨੂੰ ਅੰਦਰ ਹੀ ਪਾਤੇ ਮੈਂ, ਠੀਕ ਹੈ। ਆਹ ਵੇਖੋ ਦਾਣੇ ਅੰਦਰ ਪਾਤੇ, ਇਹ ਨਹੀਂ ਆਉਂਦੇ। ਤੇ ਹੁਣ ਆਪਾਂ ਆਪਦੇ ਕੰਮ ਧੰਦੇ ਕਰ ਲਈਏ, ਚੱਲ ਕੇ ਉਹਨੇ ਕੰਮ ਧੰਦੇ ਵੀ ਮਾੜੇ ਮੋਟੇ ਹੈਗੇ, ਫੇਰ ਤੁਹਾਨੂੰ ਦਿਖਾਉਣੇ ਆ। ਓ ਚੋਬਰੋ ਕਿੱਥੇ ਬੋਲੀ ਨਾ ਏ? ਉਹ ਗੇਟ ਕਿੱਥੋਂ ਦੀ ਐ? ਉਹ ਭਾਵੇਂ ਨੇ ਪਸ਼ੂ ਕਰੀ ਜਾਂਦੇ ਕਿਵੇਂ ਓਏ? ਓਏ ਗੇਟ ਕਿੱਥੋਂ ਦੀ? ਇੱਥੋਂ ਦੀ?
ਗੇਟ ਆ ਜੰਗਲਾ ਪੱਟ ਕੇ ਨਹੀਂ ਆਉਣਾ ਪੈਂਦਾ ਹੈ।
ਹਾਂ, ਕਿੱਧਰ ਦੀ ਐ? ਹੈਂ?
ਜੰਗਲਾ ਪੱਟ ਕੇ ਜਿਵੇਂ ਆਪਾਂ ਸਕੂਲ ਚ ਪਟਿਆ ਸੀਗਾ, ਫੇਰ ਲਵਾ ਕੇ ਫੇਰ ਆਈ।
ਹਾਂ, ਹੂੰ,
ਉਹ ਜਾਲ ਕਿੱਥੇ ਗਿਆ ਓਏ?
ਚੰਗਾ ਜੰਗਲਾ ਪੱਟਾ ਫਿਰ ਮੈਂ ਆਉਣਾ। ਚੰਗਾ ਜੰਗਲਾ ਪੱਟ ਕੇ ਆਉਣਾ ਮੈਂ।
ਹਾਂ, ਤੇ ਫਿਰ ਉਹ ਉਹ ਮਿਸਤਰੀ ਭਾਲੀ ਪੱਗ ਜੀ ਵਾਲਾ ਜਿਹੜਾ ਸੌ ਰੁਪਇਆ ਪੀਂਦਾ ਹੁੰਦਾ ਸੀ, ਉਹੀ ਲਾ ਕੇ ਦੇਊਗਾ ਪਾਣੀ।
ਹਾਂ ਠੀਕ ਹੈ।
ਹੋ ਰਿਹਾ ਸੀਗਾ, ਕੁਝ ਨਹੀਂ ਆਉਂਦਾ ਸੀ ਪਤਾ ਸੀ ਨੂੰ ਆਪਣੀ ਮਾਰਦਾ ਬਈ ਮੈਂ ਤੇ ਹੈ ਬਈ ਅਰਵਿੰਦ ਕਿਹੜਾ ਹੈ?
ਹਾਂ ਅੱਛਾ।
ਨਹੀਂ ਹਾਂ, ਅਰਵਿੰਦ ਕਿਹੜਾ ਕਹਿੰਦਾ ਮੈਂ ਆ ਜਾ ਆ ਗਿਆ ਬਈ, ਮਾਰਿਆ ਲੱਥਾ, ਕਹਿੰਦਾ ਚੱਲ ਉਹ ਆਫਿਸ ਚ ਉਹਦਾ ਲੱਗ ਗਿਆ, ਭੱਜ ਪਿਆ ਵੀ ਉਹ ਹੋਰ ਕਹਿ ਦੇਣਾ।
ਹੂੰ।
ਬਈ ਮਨਪ੍ਰੀਤ ਕਿਹੜਾ ਹੈ? ਮੈਂ ਕਿਹਾ ਭਾਂ ਉੱਠਣਾ ਪਊਗਾ ਹੈ। ਉਹ ਕਹਿੰਦੇ ਮਨਪ੍ਰੀਤ ਦਾ ਦੋ ਹੈ ਜੀ, ਤੇ ਪਰ ਮਨਪ੍ਰੀਤ ਹੋ ਹੀ ਹੈ। ਇੱਕ ਤਾਂ ਦੂਜਾ ਹੁੰਦਾ ਸੀਗਾ ਸਾਡਾ, ਇੱਕ ਤਾਂ ਸਾਡਾ ਯਾਰ ਹੁੰਦਾ ਸੀਗਾ ਮਨਪ੍ਰੀਤ, ਉਹਦਾ ਟੌਪਰ ਸੀ ਸਾਰੀ ਕਲਾਸ ਦਾ ਬਈ, ਉਹਦਾ ਨਾਂ ਹੀ ਮਨਪ੍ਰੀਤ ਸੀ, ਉਹਦਾ ਪਹਿਲੇ ਨੰਬਰ ਤੋਂ ਹੁੰਦਾ ਸੀਗਾ।
ਵੀ ਮੇਨ ਉਹੀ ਬੰਦਾ। ਹੂੰ
ਤੇ ਉਹ ਭਰਾਵਾ ਤੇ ਉਹ ਮੈਂ ਮੈਂ ਵੀ ਜਾ ਵੜਿਆ ਬਈ। ਮੇਰੇ ਮਾਰੀ ਬਾਲੀ ਬੜੀ ਚਾਟ ਪਾ ਗੱਪ ਨਹੀਂ ਮਾਰਦੇ, ਐ ਬੋਰਡ ਆ ਜਿਵੇਂ ਸੁੱਚਾਂ ਵਾਲਾ, ਐ ਪੂਰਾ ਮਰ ਮਰਨਾ ਜਦੋਂ ਮੇਰਾ ਸਿਰ ਵੱਜਾ ਬੋਰਡ ਨਾਲ ਭਰਾਵਾ ਕਰਕੇ, ਮੈਂ ਵੀ ਭੱਜ ਗਿਆ ਨਾਲ ਦੀ ਨਾਲ ਹੀ, ਮੈਂ ਕਿਹਾ ਹੋਰ ਪੈਣਗਾ ਯਾਰ।
ਹੂੰ ਹਾਂ,
ਤੇ ਰੱਜ ਨੇ ਦੱਸਿਆ ਸੀਗਾ ਤੇ ਸਾਡੇ ਕੋਲੇ ਆ ਗਿਆ ਅਰਵਿੰਦ ਵੀ ਅ, ਗੁੱਸੇ ਉਹ ਟੈਟ ਹੋ ਗਿਆ, ਕਹਿੰਦਾ ਜੀ ਰਾਜਾ ਵੀ ਸੀਗਾ, ਕਹਿੰਦਾ ਉਹਨੂੰ ਤਾਂ ਤੁਸੀਂ ਕੋਈ ਕਹਿੰਦੇ ਨਹੀਂ।
ਹਰਖ ਜਾਉਂਦਾ ਹੀ ਉਹ ਲੱਥੇ ਵੱਜੀ ਨੇ ਭੈਣ ਚੋਦ ਯਾਰ।
ਉਹ ਹਾਂ, ਉਹ ਕਹਿੰਦਾ ਕਿਹੜਾ ਰਾਜਾ? ਉਹ ਕਹਿੰਦਾ ਬੱਗਾ ਆ, ਚਿੱਟਾ ਜਿਹਾ ਵਾਲਾ ਸੀਗਾ, ਗੋਰਾ।
ਬੱਗਾ ਆ, ਬੱਗਾ ਆ।
ਹਾਂ, ਉਹ ਕਹਿੰਦਾ ਬੱਗਾ ਆ, ਚਿੱਟਾ ਜਿਹਾ ਵਾਲਾ ਸੀ, ਗੋਰਾ ਵਾਲਾ ਸੀਗਾ। ਉਹਨੂੰ ਵੀ ਕੱਢ ਲੈਂਦਾ ਬਈ। ਤੇ ਅਸੀਂ ਆਏ ਵੇਖਣ ਲੱਗੇ ਬਾਹਰ ਜੀ ਹੋ ਕੇ। ਸਾਡੀ ਕਲਾਸ ਸੀਗੀ ਪਤਾ ਨਹੀਂ ਛੇਵੀਂ, ਪਤਾ ਨੀ ਕਿਹੜੀ ਸੀ ਉਦੋਂ ਅਗਲੀ ਕਲਾ- ਸਾਡੀ ਸੱਤਵੀਂ ਸੀ, ਉਦੋਂ ਅੱਗੇ ਛੇਵੀਂ ਸੀ ਮੈਨੂੰ ਲੱਗਦਾ।
ਸੱਤਵੀਂ ਕਲਾਸ ਸੀ ਆਪਣੀ।
ਉਹ ਤੁਰੇ ਆਉਂਦੇ ਆਉਂਦੇ ਭਰਾਵਾ ਰਾਹ 'ਚ ਮਾਰਿਆ ਉਹਦੇ ਲੱਫੜ, ਜਦੋਂ ਮਾਰਿਆ ਲੱਫੜ ਤੇ ਦੂਜੀ ਕਲਾਸ 'ਚ ਹੀ ਵੜ ਗਿਆ ਉਹ ਗੇੜਾ ਖਾ ਕੇ ਜਾ ਵੜਿਆ ਅੰਦਰ ਭਰਾਵਾ। ਫੇਰ ਭਰਾਵਾ ਤੇ ਉਹ ਸਿੱਧਰਾ ਜਿਹਾ ਸੀ, ਮੈਂ ਕਿਉਂ ਗੱਪ ਮਾਰ ਗਿਆ ਯਾਰ। ਹੁਣ ਤਾਂ ਉਹਦੀ ਮੈਨੂੰ ਲੱਗਦਾ ਵੀ ਕੇਸ ਕੂਸ ਕਰਤਾ ਸੀ ਉੱਤੇ, ਉਹ ਪ੍ਰਿੰਸੀਪਲ ਪਤਾ ਨਹੀਂ ਅਹੁਦੇ ਤੇ ਕਿਵੇਂ ਬੈਠਾ ਸੀ ਪ੍ਰਿੰਸੀਪਲ।
ਚਲੋ ਕੋਈ ਚੱਲਦੇ ਆ ਮੁੰਡੋ, ਆਇਆ ਬਾਹਲੀ ਵੱਡੀ ਵੀਡੀਓ ਬਣ ਜੂਗੀ। ਚੱਲ ਗਏ ਮੁੰਡਿਓ, ਮੁੰਡਿਓ ਚੱਲ ਗਏ।
ਹਾਂ ਹਾਂ, ਚੱਲਦੇ ਚੱਲਦੇ ਆ।
ਆ ਚੱਲੀਏ, ਬਾਲ ਸਮਾਨ ਸਮੂਨ ਲੈ ਗਏ। ਕਿਵੇਂ?
ਤੁਸੀਂ ਕਿਤਨੇ ਟਾਈਮ ਕੋ ਆਓਗੇ? ਅਸੀਂ ਗੱਪ ਨਹੀਂ ਮਾਰਦੇ ਤੈਨੂੰ, ਅਸੀਂ ਵੀਹ ਕੁ ਮਿੰਟਾਂ ਚ ਆ ਜਾਂਗੇ।
ਬਸ ਦਸ ਮਿੰਟ ਲੱਗਣਗੇ, ਲੱਗ ਜਾਣੇ ਵੀਹ ਮਿੰਟ, ਸਹੀ ਆ।
ਹੂੰ
ਕਿਉਂਕਿ ਸਮਾਨ ਬਾਹਲਾ ਲੈਣਾ ਸੀ ਨਜਾਇਜ਼ ਅਸੀਂ।
ਹਾਂ, ਤੇ ਬੈਠਣਾ ਹੋਇਆ ਤਾਂ ਪਤਾ ਨਹੀਂ ਬਹਿ ਵੀ ਜਾਏ ਤੇ ਨਹੀਂ ਆਉਣਾ ਤਾਂ ਆਈ ਜਾ।
ਬਹਿ ਜਾ, ਇੱਥੇ ਨਹੀਂ ਬੈਠਣਾ ਤੇਰੀ। ਹਮ ਤੋਂ ਚਲੇ, ਫੇਰ ਜਾਣਾ ਰਹੇ ਕੀ।
ਰਹਿ ਗਈ ਜਾ ਕੇ ਆਉਂਗੇ।
ਲੈ ਵੀ ਹੀਟਰ ਵੀ ਲੈ ਲੈ। ਕਿਹੜੀ ਕੰਪਨੀ ਦਾ ਹੀਟਰ ਹੈ?
ਸਨ ਫਲੋ ਜੀ।
ਸਨਫਲਾਵਰ। ਸਨਫਲਾਵਰ ਕਿੰਨੀ ਵਾਟ ਦਾ ਹੈ?
ਵਾਟ ਵੂਟ ਦਾ ਹੀ ਰੱਬ ਹੀ ਜਾਣਦਾ ਕਿੰਨੀ ਦਾ ਇਹ, ਚਾਰ ਸੌ ਵਾਟ, ਅੱਠ ਸੌ ਵਾਟ।
ਉਹ ਲਿਖਿਆ ਇਹਦੇ ਹੈ ਕਿਹੜਾ ਨੇ? ਚਾਰ ਸੌ ਅੱਠ ਸੌ। ਚੱਲ ਗਏ ਕਰੇ ਇਹ।
ਇਹ ਬਿੱਲ ਦੀ ਚੀਜ਼ ਕਢਾਊਗਾ ਜੀ। ਹਾਂਜੀ।
ਚੱਲ ਬਈ। ਲੋ ਬਈ, ਲੈ ਲਈ ਸਪਰੇਅ ਵੀ ਕਣਕ ਵਾਲੀ। ਤੇ ਮਨਪ੍ਰੀਤ ਹੋਰੇ ਮਤਲਬ ਉਧਰ ਰਹਿ ਕੇ ਆਏ ਸੀ, ਮਤਲਬ ਇੱਥੇ ਕਬੂਤਰ ਜੋਟੇ ਫਿਰਦੇ ਸੀ, ਠੀਕ ਹੈ। ਤੇ ਉਹ ਜਿਹੜਾ ਗੋਲਾ ਸੀ ਆਪਣਾ, ਉਹ ਵੇਖੇ ਵੇਂਦੇ ਫਿਰਦੇ ਹੈਗੇ। ਤੇ ਮੈਂ ਵੀ ਚੱਲਦਾ ਉਹਨਾਂ ਕੋਲੇ ਹੁਣ। ਮਤਲਬ ਪਰਲੀ ਗਲੀ ਮੋਟਰਸਾਈਕਲ ਚਾਬੀ ਕਿੱਧਰ ਗਈ ਯਾਰ? ਮੈਂ ਚੱਲਦੇ ਆ ਘਰੇ ਹੁਣ, ਫਿਰ ਉਹਨੂੰ ਗੋਲਾ ਗਾਲਾ ਵੇਂਦੇ ਫਿਰਦੇ, ਮੈਂ ਵੀ ਚੱਲਦਾ ਉਹਨਾਂ ਕੋਲੇ, ਤੁਹਾਨੂੰ ਫੇਰ ਦਿਖਾਉਣੇ। ਲਓ ਬਈ, ਆ ਗਏ ਬਾਦਲ ਦੁਬਾਰੇ। ਥੋੜਾ ਬੈਂਕ 'ਚ ਕੰਮ ਸੀਗਾ ਆਪਦੇ ਅਕਾਊਂਟ ਦਾ ਹੀ ਆ, ਮੈਂ ਕਿਹਾ ਵਿਹਲੇ ਹੀ ਆ, ਚੱਲੇ ਆਉਣੇ ਹੈਗੇ। ਖਾਤਾ ਖੁੱਤਾ ਚੈੱਕ ਕਰਾਈਏ, ਪੈਸੇ ਪੂਸੇ ਜਮ੍ਹਾਂ ਫੇਰ ਕਰਾਈਏ। ਹੁਣ ਤਾਂ ਪੈਸੇ ਪੂਸੇ ਤਾਂ ਬਾਹਲੇ ਆ ਗਏ, ਤਾਂ ਹੀ ਜਮ੍ਹਾਂ ਕਰਾਉਂਦੇ ਫਿਰਦੇ ਆਂਗੇ, ਠੀਕ ਹੈ। ਤੇ ਚੱਲਦੇ ਆ ਬੈਂਕ 'ਚ, ਤੁਹਾਨੂੰ ਫੇਰ ਦਿਖਾਉਣੇ ਹੈਗੇ। ਲਓ ਬਈ ਮਿੱਤਰੋ, ਕੰਮ ਨਿਬੜ ਗਿਆ ਬੈਂਕ ਦਾ ਆਪਣਾ ਸਾਰਾ ਏ ਟੂ ਜ਼ੈਡ ਕੰਮ ਨਿਬੇੜਤਾ, ਠੀਕ ਹੈ। ਕੰਮ ਕੀ ਹੋ ਗਿਆ? ਹੱਸ ਕਦ ਪਏ ਤੂੰ ਹੈ ਕਿ ਵੀਡੀਓ ਬੰਦ ਆ ਹੱਸਦਾ? ਕੰਮ ਨਿਬੇੜਤਾ, ਤੈਨੂੰ ਪਤਾ ਯੂਟਿਊਬਰ ਬੰਦੇ ਆ। ਨਹੀਂ ਯੂਟਿਊਬਰ ਤਾਂ ਕਾਹਦੇ ਚੌੜ ਕਰਦੇ ਆ, ਚੱਲ ਵੀਡੀਓ ਮਾੜੀ ਮੋਟੀ ਪਾ ਲਈਦੀ ਆ। ਤੇ ਕੰਮ ਨਿਬੇੜਤਾ ਬਈ, ਤੇ ਚੱਲਦੇ ਆ ਘਰੇ ਹੁਣ ਕਿਰਾਂ, ਤੇ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ ਫਿਰ ਕੀ ਕਰਨਾਗਾ, ਫੇਰ ਕਰਦੇ ਸ਼ੇਅਰ ਤੁਹਾਡੇ ਨਾਲ। ਲਓ ਬਈ, ਚੱਲ ਪਏ ਮੁੰਡੇ।
ਚੀਕਾਂ ਦਾ ਆਪਾਂ ਨੂੰ ਬਥੇਰੇ ਇਕੱਠੇ ਹੁੰਦੇ ਨੇ ਆਪਣੇ ਨਾਲ, ਇਹ ਚੌੜ ਨਹੀਂ। ਲਓ ਵੀ ਚੱਲ ਪਏ ਲੰਬੀ ਨੂੰ, ਰਮੋਲ ਦੀ ਨੂੰ ਛੱਡ ਕੇ ਆਉਣੇ ਆ। ਯਾਰ ਤੂੰ ਰਹਿੰਦਾ ਯਾਰ, ਜਾਣਾ ਪੈਣਾ, ਜਮਾ ਨਹੀਂ ਸਰਦਾ।
ਦੁਬਾਰਾ ਆਵਾਂਗੇ ਕੋਈ ਨਾ।
ਦੁਬਾਰਾ ਆਏਗਾ ਤੇ ਰਹਿ ਪੈਂਦਾ ਇੱਕ ਦਿਨ, ਕੀ ਹੁੰਦਾ ਫਿਰ? ਅੱਜ ਹੋਰ ਰਹਿ ਪੈਂਦਾ, ਕੀ ਹੁੰਦਾ ਸੀਗਾ?
ਪੈ ਭਰ ਲੱਗ ਗਏ।
ਚੱਲ ਫਿਰ ਕੋਈ ਨਹੀਂ, ਕੱਟੀ ਆ ਬਈ ਇਹਨੂੰ ਤੇ ਬਾਪ ਹੁਣ ਆ ਤੇ ਫੇਰ ਦਿਖਾਉਣੇ, ਕੋਈ ਚੱਕਰ ਨਹੀਂ।
ਆ ਸਟੋਰੀ ਪਾ ਦੇ।
ਲੋ ਬਈ ਚਾਚਾ ਜੋਗਿੰਗ ਕਰਦਾ ਹੁੰਦਾ, ਮੋੜੀ ਮਾਰਾ ਮੋੜੀ ਮੋੜੀ। ਇਹ ਬਈ ਲੰਬੀਆਂ ਚੱਲਿਆ ਜੋਗਿੰਗ ਕਰਨ ਲੰਬੀਆਂ ਆ ਆਉਂਦਾ, ਕਹਿੰਦਾ ਠੰਡ ਲੱਗਦੀ ਹੈ, ਕਹਿੰਦਾ ਇਹ ਭੱਜ ਕੇ ਹੱਲ ਹੋਊ ਕਹਿੰਦਾ ਮੇਰਾ।
ਜਾਂਦਾ
ਲੈ ਵੀ ਮੁੰਡੇ ਚੱਲ ਜੋਗਿੰਗ, ਇਹ ਪੁਲਿਸ ਦੀ ਭਰਤੀ ਹੋਣਾ ਮੁੰਡੇ ਨੇ ਪੁਲਿਸ ਚ ਕਹਿੰਦੇ ਐਂ ਭੱਜੂ। ਠੰਡ ਲੱਗਦੀ ਹੁਣ ਤਾਂ ਲੱਗਦੀ ਹੈ ਵੇ, ਠੰਡ ਲੱਗਦੀ ਐ ਹੁਣ ਕਿਵੇਂ ਲੱਗੂ?
ਮਾਲ ਆ ਗਿਆ। ਬਾਹਰ ਆਈ ਬੰਦਾ ਸੀ ਥੱਲੇ
ਅੱਗ ਕਿਵੇਂ ਪਈ ਇੱਥੇ? ਸੇਕ ਲਾ ਸੇਕ ਲੋ ਸੇਕ ਲੋ, ਅੱਗ ਮਿਲ ਗਈ, ਅੱਗ ਮਿਲ ਗਈ।
ਆਪੇ ਭੱਜ ਕੇ ਆਊਗਾ ਇਹ।
ਉਹ ਭੱਜ ਕੇ ਚੱਲ। ਓ ਮੋੜ ਲਾ ਮੋੜ ਲਾ ਮੋੜ ਲਾ, ਚੜਾ ਲਾ ਉਹਨੂੰ, ਨੀਰਾ ਵੜਨਾ ਪਜਾ ਕੇ ਜੇ।
ਇੱਥੇ ਆਪਾਂ ਤੁਸੀਂ ਖੜਾਂਗੇ, ਆਪਾਂ ਵੀ ਆਪਾਂ ਤਾਂ ਆ ਗਈ ਆ।
ਉਹ ਇੱਥੇ ਕਿਹੜਾ ਧੂਆਂ ਭੈਣ ਆ, ਇਹ ਕੱਲੀ ਸਵਾਹ ਪਈ ਆ।
ਫਿਰ ਆਪਾਂ ਹੋਰ ਅੱਗੇ ਚੱਲਦੇ ਵਾਲਾ
ਉਹ ਚੌੜ ਨਾ ਕਰ ਯਾਰ, ਡਰਨਾ ਕੀ ਆ?
ਪਰ ਵੀ ਆਇਆ ਕਿੱਥੋਂ ਨਾ ਓਏ,
ਉਹ ਭਰਾਵਾ
ਆਪੇ ਆ ਜਾਊਗਾ ਭੱਜ ਕੇ ਇੱਥੇ। ਓਏ ਭੱਜ ਗਿਆ ਨਹੀਂ ਟਿਕੂਗਾ, ਨਹੀਂ ਟਿਕੂਗਾ।
ਰੋਕਦਾ ਨਹੀਂ ਫਿਰ ਤੂੰ
ਭੱਜ ਗਿਆ
ਆਉਂਦਾ ਵੇਖੀ ਲੈ ਭੈਣ ਦੀ ਜੋਗਿੰਗ ਦੇ ਨੇ।
ਭੱਜ ਚੱਲ, ਭੱਜ ਚੱਲ,
ਬੈਠ
ਬਣ ਗਿਆ ਨਾ ਮਿਲਖਾ।
ਮਿਲਖਾ ਲੌੜੂ।
ਭੱਜ ਚੱਲਦਾ।
ਚਲੋ
ਗਰਮੀ ਲੈ ਗਈ ਓਏ।
ਹਾਂ।
ਲਓ ਬਈ ਆ ਗਏ ਸੀਗੇ ਛੱਡ ਕੇ ਉਹਨੂੰ ਰਮੋਲਦੀਪ ਨੂੰ। ਠੰਡ ਬਹੁਤ, ਤੂੰ ਹੀ ਪਾਉਣੀ ਹੈ। ਚਾਚਾ ਚਾਚਾ ਆ ਤੂੰ ਹੀ ਪਾਈ ਗਏ ਓਏ ਦੂਈ। ਓਏ ਏ ਬਾਬੂ ਬਾਬੂ ਦੂਈ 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 ਆਇਆ ਫਿਰ। ਚੰਗਾ ਭਾਈ ਤੂੰ ਹੀ ਪੜ ਕੇ ਫਿਰ ਦਿਖਾਉਣੇ ਤੁਹਾਨੂੰ। ਪਾ ਦੀ ਦੂਈ। ਓਏ ਨਿਆਰਾ ਆਉਂਦਾ ਓਏ। ਆਹਾਹਾਹਾਹਾ ਕੀ ਪੁੱਛਦੇ ਹੋ? ਮੈਂ ਕਿਹਾ ਕੀ ਪੁੱਛਦੇ ਹੋ, ਮਾਰਦਾ ਪਾਲੇ। ਆਹ ਕੱਲੀ ਗਾਠੀ ਐ, ਕੋਈ ਮੋਟੀ ਲੱਕੜ ਨਹੀਂ। ਆਹਾ ਬਾਹਲੀ ਠੰਡਾ ਹੁੰਦਾ ਬਈ, ਪੁੱਛੋ ਨਾ, ਜਮਾ ਬੁਰਾ ਹਾਲ ਆ ਜਮਾ ਠੰਡ ਵਾਲੇ ਪਾਸੇ ਭੂਰ ਪਈ ਨੇ, ਚਾਰ ਚਾਰ ਕਣੀਆਂ ਹੀ ਕਣੀਆਂ। ਆਹ ਦੇਖੋ ਗੱਡੀ ਵੀ ਗਿੱਲੀ ਹੋਈ ਪਈ ਹਰੀ ਵਾਲੋ, ਜੇ ਮੀਂਹ ਪਿਆ ਨਾ ਆਏ ਹਾਏ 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 ਬਈ, ਨਜ਼ਾਰਾ ਵੱਜਿਆ ਪਿਆ। ਤੇ ਹੁਣ ਨੀਰਾ ਵੱਢ ਲੈਂਦੇ ਚਾਚੇ ਨੂੰ ਤੇ ਫਿਰ ਚੱਲਦੇ ਆਂ ਘਰੇ ਆਪਾਂ, ਤੇ ਘਰੇ ਆ ਕਰਾਂਗੇ ਤੁਹਾਡੇ ਨਾਲ ਸ਼ੇਅਰ। ਬਾਕੀ ਮੇਰੇ ਚਾਚਾ ਨੀਰਾ ਵੱਢੀ ਜਾਂਦਾ, ਓਕੇ ਰਿਪੋਰਟ ਆ ਜਮਾ। ਬਾਕੀ ਨੂੰ ਫੋਨ ਆ ਜਾਂਦਾ ਵਿੱਚ ਮੇਰਾ ਕਿਸੇ ਦਾ, ਤੇ ਤੁਹਾਨੂੰ ਫੇਰ ਦਿਖਾਉਣੇ ਹੈਗੇ, ਠੀਕ ਹੈ? ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਆ। ਆਹ ਕੋਈ ਨਹੀਂ ਨੇੜੇ ਕਿਵੇਂ ਆ ਗਈ ਬਾਈ। ਵੀਡੀਓ ਕੱਟਣ ਨੂੰ ਮੇਰਾ ਜੀ ਘੱਟ ਕਰ ਹੁੰਦਾ, ਮੈਨੂੰ ਐ ਹੁੰਦਾ ਵੀ ਵੱਧ ਸਵਾਦ ਦਿਆ ਕਰ ਵੱਡੀ ਵੀਡੀਓ ਕਰਕੇ, ਪਰ ਦੇ ਦਿੱਤਾ ਨਹੀਂ ਜਾਂਦਾ ਅਖੀਰੀ ਸਵਾਦ ਹੈ। ਬਸ ਓਕੇ ਰਿਪੋਰਟ ਆ ਜਮਾ, ਤੁਹਾਨੂੰ ਫੇਰ ਦਿਖਾਉਣੇ ਕਹਿੰਦਾ ਸੇਕ ਸੂਕ ਲਈਏ, ਪੈਰ ਸੁੰਨ ਹੋਏ ਪਏ ਜਮਾ ਬਈ, ਠੀਕ ਹੈ? ਫੇਰ ਕਰਦੇ ਕੋਈ ਨਹੀਂ। ਲਓ ਬਾਬਿਓ, ਆ ਗਏ ਘਰੇ ਤੇ ਵੇਖ ਲਈਏ ਇਹਨੂੰ, ਦਾਣੇ ਪਾਣੀ ਪਾ ਦਈਏ ਇਹਨੂੰ। ਬੈਠੀ ਆ ਕਬੂਤਰੀ ਪਰੇ ਬੈਠੀ ਆ, ਓਕੇ ਰਿਪੋਰਟ ਇਹਨਾਂ ਦਾ। ਬਸ ਸੱਚ ਆਪਣੀਆਂ ਦੋ ਕਬੂਤਰੀਆਂ ਹੋਰ ਆਉਂਦੀਆਂ ਗੀਆਂ, ਠੀਕ ਹੈ? ਉਹ ਦੋ ਰਹਿੰਦੇ ਆ ਵਿਹਲੇ ਤੇ ਉਹ ਵੀ ਆ ਜਾਣਗੀਆਂ। ਤੇ ਇਹਨਾਂ ਨੂੰ ਪਾ ਕੇ ਦਾਣੇ ਦੂਣੇ, ਦਾਣਾ ਪਾਣੀ ਪਾ ਕੇ ਇਹਨਾਂ ਨੂੰ ਵਧੀਆ ਫਰੈਸ਼ ਫਰੈਸ਼। ਆਏ ਹਾਏ, ਇੱਕ ਮਿੰਟ ਸਾਰੇ ਵੀਰ ਭਰਾ, ਦਾਣੇ ਜਮਾਂ ਹੁਣ ਕਰੀ ਪਈ ਨਾ, ਵਿਹਲੇ ਬੰਦਿਆਂ ਦਾ ਕੰਮ ਹੁਣ ਕਰਿਆ ਇਹਨਾਂ ਨੇ ਸਾਰੀ ਉਮਰ 'ਚ। ਆਏ ਹਾਏ, ਲੋ ਬਾਬਿਓ, ਕਰੋ ਦਰਸ਼ਨ ਜੋੜੀਆਂ ਦੇ, ਠੀਕ ਹੈ? ਦਾਣੇ ਹੈ ਨਹੀਂ ਇੱਕ ਵੀ। ਹੁਣ ਦਾਣੇ ਸਾਰੇ ਚੁੱਕਤੇ ਵੀ ਵੱਢ ਲੁੱਟ, ਕੱਲੀਆਂ ਬਿੱਠਾਂ ਬਿੱਠਾਂ ਰਹਿ ਗਈਆਂ। ਹੁਣ ਦਾਣੇ ਪਾਉਣ ਦਾ ਵੀ ਨਜ਼ਾਰਾ ਆ ਜਾਊ, ਦਾਣੇ ਪਾਉਣ ਦਾ ਵੀ ਨਜ਼ਾਰਾ ਆ ਜਾਊ। ਦਾਣੇ ਦੂਣੇ ਪਾ ਲਈਏ ਅੰਦਰੋਂ, ਓਕੇ ਰਿਪੋਰਟ ਕਰ ਦਈਏ ਇਹਨਾਂ ਦੀ ਵੀ। ਲਾਈਟ ਛੱਡ ਕੇ ਲਾਈਟ। ਲੋ ਬਈ, ਰੇਤੇ ਵਾਲਾ। ਇੱਕ ਮਿੰਟ ਬਈ, ਆਹ ਡਾਲ ਕੇ ਮਾੜਾ ਜਿਹਾ ਸਾਫ਼ ਕਰ ਲਈ ਕਣਕ ਨੂੰ, ਤੁਹਾਨੂੰ ਫੇਰ ਦਿਖਾਉਣੀ ਹੈਗੀ। ਲੋ ਮਿੱਤਰੋ, ਕਣਕ ਡਾਲਿਆ ਵਧੀਆ ਸਾਫ਼ ਕਰਕੇ ਤੇ ਬਾਜਰਾ ਪਾ ਦਈਏ। ਬਾਜਰਾ ਮੈਂ ਵੱਧ ਪਾ ਦਿੰਦਾ ਥੋੜਾ ਜਿਹਾ, ਮੈਂ ਕਿਹਾ ਮੈਂ ਚਲ ਵਧੀਆ ਖਾ ਲੈਂਦੇ ਨਾਲ, ਹੋਰ ਕੋਈ ਚੱਕਰ ਨਹੀਂਗਾ। ਬਾਜਰਾ ਤੇ ਆ ਮੱਕੀ ਹੋ ਗਈ, ਆ ਹੋ ਗਈ ਮੱਕੀ, ਠੀਕ ਹੈ। ਲਓ ਜੀ, ਬਾਜਰਾ ਹੀ ਫੁੱਲ ਪਾ ਦੇ, ਕਣਕ ਦੇ ਬਰੋਬਰ ਤੋਂ ਵੱਧ ਹੀ ਪਾ ਦੇ ਬਾਜਰਾ ਤਾਂ। ਮੈਂ ਬਾਜਰਾ ਹੋਰ ਪਾ ਦਿੰਦੇ, ਉਹ ਖਾਂਦੇ ਵਧੀਆ ਖਾਂਦੇ ਬਾਜਰਾ ਇਹਦੇ, ਚਾਹ ਕੇ ਖਾਂਦੇ ਆ ਪੂਰਾ ਐ ਓਕੇ ਰਿਪੋਰਟ ਕਰਕੇ। ਥੋੜੀ ਮੱਕੀ ਹੋਰ ਪਾ ਦਈਏ। ਲਓ ਬਈ, ਇਹਨਾਂ ਨੂੰ ਮੁੱਕਦਾ ਹੁਣ ਖਾਂਦੇ ਨਹੀਂ ਇਹ ਜਮਾਂ ਵੀ, ਤੜਕੇ ਤੱਕ ਨਹੀਂ ਖਾਂਦੇ ਇਹ, ਮੈਨੂੰ ਪਤਾ ਇਹਨਾਂ ਦਾ। ਤੇ ਚੱਕ ਕੇ ਇਹਨੂੰ ਧਰ ਦਈਏ ਅੰਦਰ ਹੁਣ ਤੇ ਪਾਣੀ ਪਿਆਈਏ ਸਾਫ਼ ਹੀ ਪਾਣੀ। ਪਾਣੀ ਹੁਣ ਸਾਫ਼ ਰੱਖਣ ਲੱਗ ਗਏ, ਕਿਉਂਕਿ ਅੱਗੇ ਇੱਥੇ ਰੱਖਣ ਦੇ ਸੀਗੇ ਤੇ ਉਦੋਂ ਬਿੱਟਾਂ ਮਾਰਦੀ ਬੱਚੇ। ਇੱਕ ਸੱਟ ਵੱਜ ਗਈ ਅੱਜ ਮਾੜੀ ਜਿਹੀ, ਗੋਡਾ ਵੱਜਿਆ।
ਗੱਡੀ 'ਚ। ਲਓ ਵੀ, ਆਜੋ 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 ਆਜੋ। ਖਾ ਦਾਣੇ। ਕਿਆ ਹੁਆ, ਦਾਣੇ ਨਹੀਂ ਖਾਂਦਾ ਤੂੰ? ਦਾਣੇ ਨਹੀਂ ਖਾਂਦਾ ਤੂੰ ਓਏ? ਜਾਂ ਮੋਗੜੂ ਗੋਗੜੂ। ਲੋ, ਇੱਕ ਆ ਬੈਠਾ ਪਰੇ, ਜੋੜੀ ਬੈਠੀ ਹਮਾਰੀ ਆ। ਰੱਬ ਦੀ ਕਿਰਪਾ ਨਾਲ ਦੂਜੀ ਜੋੜੀ ਨੇ ਵੀ ਆਂਡੇ ਲਾ ਲਏ, ਠੀਕ ਹੈ। ਦਾਣੇ ਪਾਤੇ, ਪਾਣੀ, ਓਕੇ ਰਿਪੋਰਟ ਪੈ ਜਾਵਾਂ। ਤੇ ਹੁਣ ਕਰ ਦਈਏ ਇਹਨਾਂ ਨੂੰ ਜੈਡ ਸਿਕਿਉਰਿਟੀ ਲਾ ਦਈਏ ਇਹਨਾਂ ਦੇ ਬਾਬਿਓ। ਆ ਜੈਡ ਸਿਕਿਉਰਿਟੀ ਲਾ ਦਈਏ। ਚੱਕੋ ਬਈ, ਪਾਦਾ ਟਰੈਕਟਰ ਵਾਲਾ ਪੈਨ ਚ। ਐ ਨਹੀਂ ਭੁੱਲ ਗਏ ਸੀ। ਲਓ ਬਈ, ਐਂ ਕਰ ਦਈਏ। एक इसको ऐ- ऐसे कर लिया जाए, इसको ऐसे करेंगे, ठीक है। फिर इस गट्टे को उठाएंगे, गट्टे को उठाकर और ऐसे डाल देना। ਹੁਣ ਨਹੀਂ ਹਲਦਾ ਵੀ ਇਹ, ਠੀਕ ਹੈ। ਕਰਤੀ ਓਕੇ ਰਿਪੋਰਟ, ਕਬੂਤਰਾਂ ਸਾਰੇ ਦਾਣੇ ਦੂਣੇ ਪਾ ਤੇ ਓਕੇ ਰਿਪੋਰਟ ਹੋ ਗਈ ਸਾਰੀ। ਤੇ ਲਾਈਟ ਕਰ ਦਈਏ ਬੰਦ ਤੇ ਚੱਲੀਏ ਆਪਾਂ ਉਹਦੇ ਸਟੂਡੀਓ 'ਚ। ਸਟੂਡੀਓ ਜਾ ਕੇ ਆਪਾਂ ਕਰਾਂਗੇ ਵੀਡੀਓ ਦੀ ਐਂਡਿੰਗ, ਠੀਕ ਹੈ। ਸਟੂਡੀਓ ਤੁਹਾਨੂੰ ਪਤਾ ਹੀ ਹੈ ਆਪਣਾ ਬਿਸਤਰਾ, ਬਿਸਤਰਾ ਸਟੂਡੀਓ ਕਰਦੇ ਹਾਂ, ਕੋਈ ਨਹੀਂ। ਹਾਂਜੀ ਮਿੱਤਰੋ, ਤੇ ਕਰ ਦਈਏ ਵਲੌਗ ਦੀ ਐਂਡਿੰਗ। ਸੱਠ ਸੱਤ ਵੱਜ ਗਏ ਤਰ। ਲੋ ਮਿੱਤਰੋ, ਜਿਵੇਂ ਤੁਸੀਂ ਵੇਖ ਹੀ ਲਿਆ ਅੱਜ ਵੀ ਇੱਕ ਤਾਂ ਮੇਨ ਗੱਲ ਤਾਂ ਆਪਣੀ ਜਿਹੜੀ ਕਬੂਤਰਾਂ ਦੀ ਹੁੰਦੀ ਆ, ਤੇ ਉਹਨਾਂ ਨੇ ਦੂਜੀ ਜੋੜੀ ਨੇ ਵੀ ਆਂਡੇ ਲਾ ਲਿਆ। ਤੇ ਬਸ ਇੱਕ ਵਾਰ ਤੁਹਾਨੂੰ ਪਤਾ ਨਹੀਂ ਬੈਂਕ 'ਚ ਗਏ ਸੀ, ਬਸ ਉਹ ਕੰਮ ਨਿਬੇੜਿਆ ਆਪਦਾ, ਸਭ ਕੁਝ ਹੋ ਗਿਆ, ਓਕੇ ਰਿਪੋਰਟ ਹੋ ਗਈ ਸਾਰੀ। ਤੇ ਬਸ ਹੋਰ ਕੋਈ ਏਡੀ ਖਾਸ ਗੱਲ ਹੈ ਨਹੀਂ ਸੀ। ਬਾਕੀ ਠੰਡ ਬਹੁਤ ਆ, ਵੀਡੀਓ ਵੂਡੀਓ ਬਣਾਉਣੀ ਬਹੁਤ ਔਖੀ ਆ, ਗੱਲ ਜੀ ਆਉਂਦੀ ਨਹੀਂ ਤੇ ਗੱਲ ਵੀ ਬਣੀ ਹੈ ਨਹੀਂ। ਗੱਲ ਇੰਨੀ ਹੈ ਬਸ ਜਿਹੜੀ ਸੀ ਕਰਤੀ, ਇੰਨਾ ਹੀ ਕੰਮ ਸੀ ਜਿਹੜਾ ਕਰਿਆ ਉਹ ਦੱਸਤਾ ਤੁਹਾਨੂੰ। ਬੈਂਕ ਜਾਏ ਤੇ ਉੱਥੇ ਕਬੂਤਰੀ ਨੇ ਅੰਡੇ ਲਾ ਲਿਆ, ਐ ਕਰ ਲਿਆ। ਬਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ ਦੱਬ ਕੇ, ਤੇ ਬਾਕੀ ਓਕੇ ਰਿਪੋਰਟ ਆ, ਠੀਕ ਹੈ, ਹੋਰ ਕੁਛ ਨਹੀਂ ਗਾ। ਚਲੋ ਬਈ ਠੀਕ ਹੈ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਓਕੇ, ਬਾਏ ਬਾਏ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਬਾਏ।